ਸਬਜ਼ੀ ਬੀਜਣ ਵਾਲੇ ਕਿਸਾਨਾਂ ਦੇ ਜਿਹੜੇ ਚਿਹਰੇ ਨੇ ਉਹ ਮੁਰਝਾ ਦਿੱਤੇ ਨੇਗੇ। ਮੀਂਹ ਦੀ ਮਾਰ ਨੇ ਪੂਰਾ ਜਿਹੜਾ ਸਬਜ਼ੀ ਹੈ ਉਸ ਨੂੰ ਬਿਲਕੁਲ ਤਬਾਹ ਕਰਕੇ ਰੱਖ ਦਿੱਤਾ।
ਔਰ ਆਰਗੈਨਿਕ ਸਬਜ਼ੀ ਉਗਾ ਰਹੇ ਹਾਂ ਜੀ, ਆਪਦੇ ਖੇਤ ਚੋਂ ਉਗਾ ਕੇ ਸੁਨਾਮੀ ਗੇਟ ਬੈਠ ਕੇ ਫੜੀ ਲਾ ਕੇ ਅਸੀਂ ਵੇਚਦੇ ਹਾਂ। ਹੁਣ ਬਰਸਾਤ ਦੇ ਆਉਣ ਦੇ ਕਾਰਨ ਸਾਡੀ ਸਾਰੀ ਫਸਲ 70-75% ਤਬਾਹ ਹੋ ਗਈ।
ਜਿੱਥੇ ਇੱਕ ਪਾਸੇ ਮੌਨਸੂਨ ਆਉਣ ਦੇ ਨਾਲ ਲੋਕਾਂ ਨੂੰ ਤਪਦੀ ਗਰਮੀ ਤੋਂ ਰਾਹਤ ਮਿਲੀ ਹੈ, ਤਾਂ ਉੱਥੇ ਹੀ ਪਿਛਲੇ ਦਿਨੀ ਪਹਾੜਾਂ 'ਚ ਉਤਰੀ ਆਫਤ ਨੇ ਸਬਜ਼ੀ ਬੀਜਣ ਵਾਲੇ ਕਿਸਾਨਾਂ ਦੇ ਜਿਹੜੇ ਚਿਹਰੇ ਨੇ ਉਹ ਮੁਰਝਾ ਦਿੱਤੇ ਨੇਗੇ। ਇਹ ਤਸਵੀਰਾਂ ਤੁਹਾਨੂੰ ਸੰਗਰੂਰ ਦੀਆਂ ਦਿਖਾਉਂਦੇ ਆਂਗੇ, ਜਿੱਥੇ ਕਿ ਕਿਸਾਨ ਨੇ ਆਪਣੇ ਜਿਹੜਾ ਜ਼ਮੀਨ ਦੇ ਵਿੱਚ ਸਬਜ਼ੀ ਦੀ ਖੇਤੀ ਕਰ ਰਹੇ ਸੀ ਲੰਮੇ ਸਮੇਂ ਤੋਂ, ਤੇ ਸਭ ਤੋਂ ਵੱਡੀ ਗੱਲ ਕਿ ਲੰਮੇ ਸਮੇਂ ਤੋਂ ਸਬਜ਼ੀ ਬੀਜਦੇ ਆ ਰਹੇ ਨੇ ਤੇ ਖੁਦ ਹੀ ਜਾ ਕੇ ਜਿਹੜਾ ਮੰਡੀ ਦੇ ਵਿੱਚ ਜਿਹੜਾ ਰੇਹੜੀ ਫੜੀ ਲਗਾ ਕੇ ਆਪਣੀ ਉੱਥੇ ਵੇਚਦੇ ਨੇਗੇ ਤੇ ਆਪਣੇ ਘਰ ਦਾ ਗੁਜ਼ਾਰਾ ਚਲਾਉਂਦੇ ਨੇ। ਪਰ ਹੁਣ ਮੀਂਹ ਦੀ ਮਾਰ ਨੇ ਪੂਰਾ ਜਿਹੜਾ ਸਬਜ਼ੀ ਹੈ ਉਸ ਨੂੰ ਬਿਲਕੁਲ ਤਬਾਹ ਕਰਕੇ ਰੱਖ ਦਿੱਤਾ ਹੈਗਾ। ਫਲ ਹੈ ਜਿਹੜਾ ਉਹ ਨਵਾਂ ਨਹੀਂ ਲੱਗ ਰਿਹਾ। ਸਾਡੇ ਨਾਲ ਕਿਸਾਨ ਮੌਜੂਦ ਨੇ, ਗੱਲ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਆਪਣਾ?
ਨਛੱਤਰ ਸਿੰਘ ਹੈ ਜੀ।
ਨਛੱਤਰ ਜੀ, ਕਦੋਂ ਤੋਂ ਤੁਸੀਂ ਜਿਹੜੀ ਸਬਜ਼ੀ ਆ ਉਗਾ ਰਹੇ ਹੋਗੇ ਤੇ ਵੇਚ ਰਹੇ ਹੋਗੇ?
ਸਾਨੂੰ 10 ਸਾਲ ਹੋ ਗਏ ਜੀ ਘੱਟੋ ਘੱਟ। ਔਰ ਆਰਗੈਨਿਕ ਸਬਜ਼ੀ ਉਗਾ ਰਹੇ ਹਾਂ ਜੀ, ਆਪਦੇ ਖੇਤ ਚੋਂ ਉਗਾ ਕੇ ਸੁਨਾਮੀ ਗੇਟ ਬੈਠ ਕੇ ਫੜੀ ਲਾ ਕੇ ਅਸੀਂ ਵੇਚਦੇ ਹਾਂ। ਤੇ ਪਹਿਲਾਂ ਤਾਂ ਬਹੁਤ ਸਾਹਮਣਾ ਕਰਨਾ ਪੈਂਦਾ ਉੱਥੇ ਫੜੀ ਵਾਲਿਆਂ ਦਾ ਵੀ, ਤੇ ਕਿਉਂ ਆਮ ਜ਼ਿਮੀਂਦਾਰ ਨੂੰ ਨਹੀਂ ਲਾਉਣ ਦਿੰਦੇ, ਉੱਥੇ ਤਾਂ ਭਈਆਂ ਦਾ ਹੀ ਰਾਜ ਹੈ। ਪਰ ਫਿਰ ਵੀ ਅਸੀਂ ਕੁਝ ਕਿਸਾਨਾਂ ਦੀ ਮਦਦ ਲੈ ਕੇ ਅਸੀਂ ਫੜੀ ਲਾਉਣ ਦੀ ਕੀਤੀ, ਉੱਥੇ ਫੜੀ ਅਸੀਂ ਲਾਉਣ ਲੱਗ ਗਏ। ਪਰ ਫਿਰ ਉਹ ਕਦੇ ਕਹਿੰਦੇ ਨੇ ਸਾਨੂੰ ਪਰਚੀ ਦਿਓ, ਪਰਚੀ ਵੀ ਅਸੀਂ ਫਿਰ ਕਟਾਉਣੀਆਂ ਪਈਆਂ ਸਾਨੂੰ। ਤੇ ਪਰ ਚਲੋ ਉੱਥੇ ਅਸੀਂ ਫੜੀ ਦਾ ਆਪਦਾ ਰੋਜ਼ ਜਾ ਕੇ ਵੇਚਦੇ ਹਾਂ, ਆਪਦੇ ਖੇਤ ਚੋਂ ਲਿਆ ਕੇ ਲਿਜਾ ਕੇ ਰੋਜ਼ ਹੀ ਵੇਚਦੇ ਸੀ। ਹੁਣ ਬਰਸਾਤ ਦੇ ਆਉਣ ਦੇ ਕਾਰਨ ਸਾਡੀ ਸਾਰੀ ਫਸਲ 70-75% ਤਬਾਹ ਹੋ ਗਈ। ਕੁਛ ਤਾਂ ਸਾਡਾ ਨਵੀਂ ਸਬਜ਼ੀ ਚੱਲਣ ਵਾਲੀ ਸੀ, ਕੱਦੂ ਤੋਰੀ, ਤੇ ਉਹ ਨਵੀਂ ਲਾਈ ਹੋਈ ਸੀ ਵੀ ਚਲੋ ਪਛੇਤੀ ਹੋਰ ਹੋ ਜੂ, ਫਿਰ ਇੱਧਰ ਹੋਰ ਮੂਲੀ ਮਾਲੀ ਲਾ ਲਾਂਗੇ, ਤੇ ਉਦੋਂ ਪਹਿਲਾਂ ਹੀ ਸਾਰੀ ਹੀ ਤਬਾਹ ਹੋ ਗਈ ਜੀ। ਪਾਣੀ ਕਿਉਂ ਲਵੇ ਜੀਰੀਆਂ ਦਾ ਪਾਣੀ ਸਾਡੇ ਨੂੰ ਮਾਰ ਕਰਦਾ, ਉਧਰੋਂ ਉੱਚੇ ਵਾਹਣ ਨੇ, ਉਹ ਸਾਡੇ ਵਾਹਣਾਂ ਦੇ ਵਿੱਚ ਦੀ ਆ ਕੇ ਲੰਘਦਾ। ਪਰ ਪਾਣੀ ਤਾਂ ਬਹੁਤ ਕੱਢਿਆ ਪਰ ਨਹੀਂ।
ਹੁਣ ਮੌਜੂਦਾ ਹਾਲਤ ਕੀ ਹੈ ਤੁਹਾਡੇ ਸਬਜ਼ੀ ਦੀ, ਕੀ ਕੀ ਲਾਇਆ ਹੋਇਆ?
ਹੁਣ ਲਾਇਆ ਹੋਇਆ ਜੀ ਉਧਰੋਂ ਕੱਦੂ, ਤੋਰੀ, ਗਮਾਰਾ, ਕਰੇਲਾ ਸੀਗਾ, ਚੌਲਾ ਫਲੀ ਸੀ, ਭਿੰਡੀ, ਤੋਰੀ ਤੇ ਟਿੰਡੋ ਵੀ ਸੀ ਪਹਿਲਾਂ ਤਾਂ ਜੀ, ਉਹ ਟਿੰਡੋ ਖਤਮ ਹੋ ਗਈ। ਚਲੋ ਕੁਝ ਸਬਜ਼ੀਆਂ ਹੈਗੀਆਂ ਸੀ ਜਿਹੜੀਆਂ ਨਵੀਆਂ ਚੱਲ ਰਹੀਆਂ ਸੀ, ਉਹ ਖਤਮ ਹੋ ਗਈਆਂ ਜੀ।
ਹੁਣ ਜਿਹੜੀ ਬਰਸਾਤ, ਇੱਕ ਪਾਸੇ ਤਾਂ ਜਿਹੜੇ ਕਿਸਾਨ ਝੋਨਾ ਲਾਉਂਦੇ ਨੇ ਉਹਨਾਂ ਲਈ ਜਿਹੜਾ ਉਹਨਾਂ ਦੇ ਖੁਸ਼ੀ ਆਉਂਦੀ ਹੈ ਚਿਹਰਿਆਂ ਤੇ, ਪਰ ਹੁਣ ਸਬਜ਼ੀ ਵਾਲਾ ਕਿਸਾਨ ਫਿਰ ਕਿੱਧਰ ਨੂੰ ਜਾਵੇ?
ਸਬਜ਼ੀ ਵਾਲੇ ਵਾਸਤੇ ਤਾਂ ਜੀ ਨਾ ਤਾਂ ਕੋਈ ਸਰਕਾਰ ਕਹਿੰਦੀ ਹੈ ਵੀ ਇਹਦੇ ਵਾਸਤੇ ਕੋਈ ਨਵੀਂ ਉਹ ਹੋਵੇ। ਜਦੋਂ ਲਾਈਟ ਹੈ, ਲਾਈਟ ਜ਼ਿਮੀਂਦਾਰਾਂ ਨੂੰ, ਜਿਹੜਾ ਕਿਸਾਨ ਜੀਰੀ ਤੇ ਝੋਨਾ ਲਾਉਂਦਾ, ਉਹਨਾਂ ਨੂੰ ਵਾਸਤੇ ਤਾਂ ਦਿੰਦੀ ਆ ਸਰਕਾਰ, ਟਾਈਮ ਦਿੰਦੀ ਆ, ਪਰ ਜਿਹੜਾ ਇਕੱਲੀ ਸਬਜ਼ੀ ਲਾਉਂਦਾ ਉਹਦਾ ਕੋਈ ਟਾਈਮ ਟੇਬਲ ਨਹੀਂ। ਉਹਨੂੰ ਤਾਂ ਰਾਤ ਨੂੰ ਆ ਕੇ ਪਾਣੀ ਲਾਉਣਾ ਪਊ। ਝੋਨੇ ਦਾ ਟਾਈਮ ਹੈ, ਜਦੋਂ ਝੋਨੇ ਦੀ ਆਉਂਦੀ ਹੈ ਉਹਨੂੰ ਤਾਂ ਕੋਈ 15 ਜੂਨ ਰੱਖ ਦਿੰਦੇ ਨੇ, ਡੇਟ ਰੱਖਦੇ ਨੇ, ਪਰ ਜਿਹੜਾ ਸਬਜ਼ੀ ਵਾਲਾ, ਸਬਜ਼ੀ ਨੇ ਤਾਂ ਰੋਜ਼ ਪਾਣੀ ਮੰਗਣਾ, ਹਫ਼ਤੇ ਬਾਅਦ ਤੀਜੇ ਦਿਨ ਮੰਗਣਾ। ਇਹਨੂੰ ਪਾਣੀ ਦਾ ਵੀ ਕੋਈ ਪ੍ਰਬੰਧ ਨਹੀਂ ਕਰਦੀ ਸਰਕਾਰ। ਆ ਸਾਡੇ ਖਾਲ ਨੇ, ਇਹ ਸਰਕਾਰੀ ਆਮ ਸਾਰੇ ਬਣ ਗਏ, ਸਾਡੇ ਸਾਰਾ ਕੱਚਾ ਪਿਆ। ਇਹ ਕੋਈ ਸਰਕਾਰ ਨੇ ਕੋਈ ਧਿਆਨ ਨਹੀਂ ਦਿੱਤਾ, ਜਦ ਕਿ ਸਾਰੇ ਕਿਤੇ ਬਣ ਚੁੱਕੇ ਨੇ, ਸਾਡੇ ਵਾਲੀ ਉਹ ਵੀ ਕੱਚਾ ਪਿਆ। ਇਹ ਖਾਲ ਪੱਕੇ ਆਉਂਦੇ ਨੇ, ਨਹੀਂ ਨਹਿਰੀ ਪਾਣੀ ਮਿਲ ਜੇ, ਚਲੋ ਨਹਿਰੀ ਪਾਣੀ ਨਾਲ, ਕਿਉਂ ਅਸੀਂ ਕੁਦਰਤੀ ਖੇਤੀ ਹੀ ਕਰਦੇ ਹਾਂ ਵੀ ਇਹ ਤੇ ਕੋਈ ਨਹੀਂ, ਰੇਹ ਸਪਰੇਅ ਨਹੀਂ ਵਰਤਦੇ ਜੀ ਅਸੀਂ।
ਰੇਹ ਸਪਰੇਅ ਨਹੀਂ ਤੁਸੀਂ ਵਰਤਦੇ?
ਲੋਕ ਕਹਿੰਦੇ ਨੇ ਕਿਵੇਂ ਕਰਦੇ ਹੋ, ਅਸੀਂ ਕੋਈ ਲੱਸੀ ਦਾ, ਕੋਈ ਨਿੰਮ ਦਾ, ਇਹਨਾਂ ਦਾ ਵਰਤੋਂ ਕਰਕੇ ਜ਼ਿਆਦਾ ਇਹਦੇ ਉੱਤੇ ਸਪਰੇਅ ਕਰਦੇ ਹਾਂ। ਉਹ ਨਹੀਂ ਹੈਗਾ ਵੀ ਆਪਾਂ।
ਪਰ ਜੇ ਗੱਲ ਕਰੀਏ ਆਰਗੈਨਿਕ ਖੇਤੀ, ਫਿਰ ਉਹ ਜਿਹੜੀ ਉਹਦੀ ਝਾੜ ਆ ਉਹ ਘਟਦਾ ਹੋਣਾ, ਫਿਰ ਆਮਦਨ ਕਿੰਨੀ ਕੁ ਹੁੰਦੀ ਹੈ ਉਹਦੇ ਚੋਂ?
ਆਮਦਨ ਇਹਦੇ ਤੇ ਖਰਚਾ ਵੱਧਦਾ ਜੀ, ਆਮਦਨ ਘਟਦੀ ਹੈ, ਖਰਚਾ ਵੱਧਦਾ। ਜਿਵੇਂ ਹੁਣ ਸਾਨੂੰ ਇਹ ਫਸਲ ਨੇ ਵਧੀਆ ਪੈਸੇ ਦੇਣੇ ਸੀ, ਇਹਦਾ ਇੱਕ ਰੰਗ ਰੂਪ ਨਹੀਂ ਹੁੰਦਾ ਉਹਨਾਂ ਦੂਜੀ ਸਬਜ਼ੀ ਦਾ, ਜਿਹਤੇ ਸਰੇ ਸਪਰੇਅ ਹੋਵੇ ਉਹਦਾ ਉਹ ਹੁੰਦਾ ਜ਼ਿਆਦੇ, ਇਹਦੀ ਥੋੜੀ ਜੀ ਸੋਹਣੀ ਘੱਟ ਲੱਗਦੀ ਹੈ, ਪਰ ਇਹਦੇ ਵਿੱਚ ਇਹਦੇ ਫਾਇਦੇ ਬਹੁਤ ਨੇ।
ਪਰ ਹੁਣ ਜਿਵੇਂ ਨੁਕਸਾਨ ਹੋਇਆ ਤੁਹਾਡਾ, ਤਾਂ ਹੁਣ ਆਮਦਨ 'ਚ ਫਰਕ ਪਿਆ ਹੈਗਾ ਤੁਹਾਡੀ ਦੇ ਵਿੱਚ?
ਆਮਦਨ ਤਾਂ ਜੀ ਸਾਡੇ ਲਈ ਹੁਣ ਕੋਈ ਹੋਈ ਹੈ ਹੀ ਨਹੀਂ, ਹੋਰ ਕੋਈ ਸਾਧਨ ਨਹੀਂ, ਇਹੀ ਵਾਹਣ ਹੈ। ਸਾਡੇ ਦੋ ਭਰਾ ਸੀ, ਸਾਨੂੰ ਦੋ ਦੋ ਕਿੱਲਾ ਕਿੱਲਾ ਆਉਂਦਾ, ਕਿੱਲਾ ਸਾਡੇ ਲਵੇ ਠੇਕੇ ਤੇ ਹੈ, ਤੇ ਉਹਨਾਂ ਦਾ ਤਾਂ ਚਲੋ ਗੁਜ਼ਾਰਾ ਹੈਗਾ, ਉਹਦਾ ਪੁਲਿਸ 'ਚ ਹੈ, ਤੇ ਅਸੀਂ ਤਾਂ ਸਮਝੇ ਖੇਤੀ ਵੀ ਕਰਦੇ ਹਾਂ।
ਇਹ ਵੀ ਵੱਡੀ ਗੱਲ ਹੈ ਵੀ ਤੁਸੀਂ ਆਪ ਖੁਦ ਉੱਥੇ ਜਾ ਕੇ ਮੰਡੀ, ਜਿਵੇਂ ਤੁਸੀਂ ਦੱਸਿਆ ਕਿ ਉੱਥੇ ਜਿਹੜੇ ਲੋਕ ਹੋਰ ਰੇਹੜੀਆਂ ਵਾਲੇ ਉਹਨਾਂ ਨਾਲ ਲੜਨਾ ਪੈਂਦਾ, ਪਰਚੀ ਲੈਣੀ ਪੈਂਦੀ ਹੈ।
ਹਾਂਜੀ ਹਾਂ, ਉਹਨਾਂ ਨਾਲ ਤਾਂ ਸਾਰਾ ਕੁਝ ਹੀ ਕਰਨਾ ਪੈਂਦਾ। ਕਿਉਂ ਜੀ?
ਕਾਰਨ ਕੀ ਹੈ ਵੀ ਆਪਦੀ ਮੰਡੀ 'ਚ ਕਿਸਾਨ ਲਿਜਾ ਕੇ ਸਿੱਧੀ ਵੇਚ ਕਿਉਂ ਨਹੀਂ ਸਕਦਾ?
ਇਹ ਤਾਂ ਜੀ ਇਹਨਾਂ ਨੇ ਯੂਨੀਅਨਾਂ ਬਣਾਈਆਂ ਹੋਈਆਂ ਨੇ ਆਪਦੀਆਂ, ਇਹਨਾਂ ਦੇ ਯੂਨੀਅਨਾਂ ਸਾਡੇ ਨਾਲ, ਜਦੋਂ ਕਿਸਾਨ ਨਾਲ ਦਾ ਕੋਈ ਯੂਨੀਅਨ ਦਾ ਉਹੀ ਨਹੀਂ ਹੁੰਦਾ, ਤਾਲੁਕਾਤ ਹੀ ਨਹੀਂ। ਸਾਨੂੰ ਤਾਂ ਆ ਕੇ ਜ਼ਿਆਦਾ ਪਰੇਸ਼ਾਨ ਕਰਦੇ ਨੇ। ਇਹ ਸਰਕਾਰ ਜ਼ਰੂਰ ਹਰੇਕ ਕਹਿ ਦਿੰਦੀ ਆ ਵੀ ਆਹਾ ਪ੍ਰਧਾਨ ਬਣਾਤਾ ਜੀ। ਇਹ ਜਿਹੜੀ ਸਰਕਾਰ ਆਉਂਦੀ ਆ ਆਪਦਾ ਪ੍ਰਧਾਨ ਬਣਾਉਂਦੀ ਆ, ਆਪਦੇ ਪ੍ਰਧਾਨ ਨਾ ਤਾਂ ਕੋਈ ਉਹ ਰੇਹੜੀਆਂ ਦਾ, ਸਾਡਾ ਕਿਸਾਨਾਂ ਨਾਲ ਤਾਂ ਉਹ ਰੇਹੜੀ ਯੂਨੀਅਨ ਦੇ ਪ੍ਰਧਾਨਾਂ ਨਾਲ ਕੋਈ ਹੋਈ ਨਹੀਂ ਲਿੰਕ।
ਹੁਣ ਤੋਂ ਤੁਸੀਂ ਸਬਜ਼ੀ ਵੀ ਆਪਦੀ ਉਗਾਉਂਦੇ ਹੋ ਤੇ ਵੇਚਦੇ ਵੀ ਜਾ ਕੇ ਉਸੇ ਭਾਅ ਤੇ ਹੋ, ਤਾਂ ਹੁਣ ਨੁਕਸਾਨ ਜਿਵੇਂ ਹੋਇਆ, ਹੁਣ ਫਿਰ ਘਰ ਦਾ ਗੁਜ਼ਾਰਾ ਕਿਵੇਂ ਚੱਲ ਰਿਹਾ?
ਘਰ ਦਾ ਜੀ ਪ੍ਰਮਾਤਮਾ ਦੇ ਉੱਤੇ ਹੀ ਹੈ ਜੀ। ਹੁਣ ਤਾਂ ਜੇ ਕੋਈ ਸਰਕਾਰ ਸਾਨੂੰ ਕੋਈ ਮਦਦ ਦੇਊਗੀ ਤਾਂ ਗੁਜ਼ਾਰਾ ਹੈਗਾ, ਨਹੀਂ ਤਾਂ ਫਿਰ ਕਿਸੇ ਤੋਂ ਕਰਜ਼ਾ ਚੱਕ ਕੇ ਤੇ ਪਰਿਵਾਰ ਤਾਂ ਪਾਲਣਾ ਹੀ ਹੈ ਜੀ।
ਤਾਂ ਹੁਣ ਸਬਜ਼ੀ ਦਾ ਕੀ ਹਾਲਾਤ ਲੱਗਦਾ ਜੀ, ਮੁੜ ਕੇ ਦੁਬਾਰਾ ਜਾਂ ਵਾਹੁਣੀ ਪਊਗੀ?
ਦੁਬਾਰੇ ਨਹੀਂ ਇਹ ਵਾਹੁਣੀ ਪਊ ਜੀ ਹੁਣ ਤਾਂ। ਇਹ ਤਾਂ ਬਸ ਬੱਤ ਆਉਣੇ, ਹੁਣ ਵਾਹੁਣ ਵੀ ਨਹੀਂ ਹਜੇ ਦਿੰਦਾ ਕਿ ਨਾ ਪਰਮਾਤਮਾ, ਉਹਦੀ ਮੀਂਹ ਆ ਜਾਂਦਾ, ਮੀਂਹ ਦੇ ਉੱਤੇ ਨਹੀਂ ਫੇਰ ਦੁਬਾਰੇ ਹੁੰਦੀ। ਜਦੋਂ ਮੀਂਹ ਹਟੂਗਾ ਫੇਰ ਅਸੀਂ ਉਹ ਕਰਾਂਗੇ।
ਫਿਰ ਹਲੇ ਟਾਈਮ ਬਹੁਤ ਪਿਆ, ਮੌਨਸੂਨ ਦੀ ਸ਼ੁਰੂਆਤ ਹੋਈ ਹੈ ਹਲੇ ਤਾਂ।
ਸ਼ੁਰੂਆਤ ਇਹ ਹੁਣ ਤਾਂ ਜੀ 8ਵੇਂ ਮਹੀਨੇ ਦੇ ਵਿੱਚ ਲੱਗੂ, ਉਹ ਵੀ ਲਾ ਤਾਂ ਦਵਾਂਗੇ ਜੀ, ਉਹਦਾ ਵੀ ਨਹੀਂ ਪਤਾ ਵੀ ਫੇਰ ਮਰ ਜੇ।
ਪਰ ਹੁਣੀ ਤਾਂ ਸਬਜ਼ੀ ਦਾ ਰੇਟ ਮਹਿੰਗਾ ਹੋਣਾ ਸੀ, ਤੁਹਾਨੂੰ ਆਮਦਨ ਹੋਣੀ ਸੀ।
ਆਮਦਨ ਫਿਰ ਕੀ ਕਰ ਸਕਦੇ ਜੀ, ਪ੍ਰਮਾਤਮਾ ਅੱਗਰ ਕੋਈ ਜ਼ੋਰ ਨਹੀਂ, ਪ੍ਰਮਾਤਮਾ ਨੂੰ ਜਿੱਥੇ ਚਾਹੇ ਉੱਥੇ ਹੋਣਾ ਚਾਹੀਦਾ।
ਬਾਗਬਾਨੀ ਵਿਭਾਗ ਨਾਲ ਕੋਈ ਅਰਜ਼ੀ ਵਗੈਰਾ ਦਿੱਤੀ?
ਨਹੀਂ ਜੀ, ਸਾਨੂੰ ਪਤਾ ਹੀ ਨਹੀਂ ਸੀ ਜੀ ਵੀ ਉੱਥੇ ਵੀ ਅਰਜ਼ੀ ਦੇਈਦੀ ਆ। ਸਾਨੂੰ ਕਿਉਂ ਇੰਨੇ ਅਸੀਂ ਪੜ੍ਹੇ ਲਿਖੇ ਨਹੀਂ, ਤੇ ਨਾ ਸਾਡੇ ਨਾਲ ਕਿਸੇ ਨੇ ਅੱਜ ਤੱਕ ਕਿਸੇ ਨੇ ਪਹੁੰਚ ਕਰੀ ਹੈ। ਤਾਂ ਵੀਰ ਜੀ ਆਏ ਸੀਗੇ, ਸਾਡੇ ਨੇ ਕਿਸੇ ਬੰਦੇ ਨੇ ਸੁਣੀ ਪਹੁੰਚ ਕਰਤੀ ਤੁਸੀਂ, ਨਹੀਂ ਸਾਨੂੰ ਤਾਂ ਪਤਾ ਹੀ ਨਹੀਂ ਹੈਗਾ ਸੀਗਾ ਜੀ ਵੀ ਕੋਈ ਇਹਦੇ ਵਿੱਚ ਸਾਨੂੰ ਕੋਈ ਮੁਆਵਜ਼ਾ ਮਿਲਦਾ। ਇਹ ਕਿਹੜਾ ਅੱਜ ਪਹਿਲੀ ਗੱਲ ਮਰੀ ਆ, ਹਰੇਕ ਸਾਲ ਹੀ ਮਰਦੀ ਆ। ਇੱਕ ਫਸਲ ਤਾਂ ਸਾਡੀ ਤਬਾਹ ਹੁੰਦੀ ਹੀ ਹੁੰਦੀ ਹੈ।
ਕਿਸਾਨ ਨੂੰ ਜਿਹੜਾ ਸਭ ਤੋਂ ਵੱਡਾ ਕੁਦਰਤੀ ਮਾਰ ਹੈ, ਉਹਦੀ ਸਾਹਮਣਾ ਕਰਨਾ ਪੈਂਦਾ ਹੈ, ਪਰ ਸਭ ਤੋਂ ਵੱਡਾ ਦਿਲ ਹੈ ਕਿਸਾਨ ਦਾ ਕਿ ਜਿਹੜਾ ਲੰਮੇ ਸਮੇਂ ਤੋਂ ਆਪਣੇ ਖੇਤ ਦੇ ਵਿੱਚ ਸਬਜ਼ੀ ਉਗਾ ਕੇ ਖੁਦ ਮੰਡੀ 'ਚ ਵੇਚਣ ਜਾਂਦਾ ਹੈ। ਤਾਂ ਕਿੰਨੀਆਂ ਮੁਸ਼ਕਲਾਂ ਉਹਨਾਂ ਨੇ ਦੱਸੀਆਂ ਨੇ, ਪਰ ਸਭ ਤੋਂ ਵੱਡੀ ਮੁਸ਼ਕਲ ਹੈਗੀ ਹੈ ਕੁਦਰਤੀ ਕਰੋਪੀ ਦੀ, ਕਿਉਂਕਿ ਹੁਣ ਲਗਾਤਾਰ ਬਾਰਿਸ਼ਾਂ ਹੋ ਰਹੀਆਂ ਨੇ, ਸਬਜ਼ੀ ਨਹੀਂ ਹੋ ਰਹੀ ਤਾਂ ਵੇਚਣਗੇ ਕਿੱਥੋਂ? ਘਰ ਦਾ ਗੁਜ਼ਾਰਾ ਬਹੁਤ ਮੁਸ਼ਕਿਲ ਨਾਲ ਚੱਲ ਰਿਹਾ ਹੈਗਾ। ਤਾਂ ਸਰਕਾਰਾਂ ਅੱਗੇ ਗੁਹਾਰ ਲਗਾ ਰਹੇ ਨੇ, ਬਾਗਬਾਨੀ ਵਿਭਾਗ ਅੱਗੇ ਗੁਹਾਰ ਲਗਾ ਰਹੇ ਨੇ ਕਿ ਇਹਨਾਂ ਕਿਸਾਨਾਂ ਦੀ ਜੇ ਮਦਦ ਹੋ ਸਕੇ, ਕਿਉਂਕਿ ਛੋਟਾ ਕਿਸਾਨ ਤਾਂ ਹੀ ਬਚ ਸਕਦਾ ਜੇਕਰ ਸਰਕਾਰਾਂ ਉਹਨਾਂ ਦਾ ਹੱਥ ਫੜਨਗੀਆਂ। Summer News ਤੋਂ ਕੁਲਵੀਰ ਸਿੰਘ, ਸੰਗਰੂਰ।